ਹਾਂਜੀ, ਸਤਿ ਸ੍ਰੀ ਅਕਾਲ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ, ਤੁਸੀਂ ਰਾਜੀ ਖੁਸ਼ੀ ਹੋਵੋ। ਜਿਹੜੀ ਅੱਜ ਤੁਹਾਨੂੰ ਕਹਾਣੀ ਸੁਣਾਉਣ ਲੱਗਿਆ, ਥੋੜ੍ਹੀ ਜਿਹੀ ਧਿਆਨ ਨਾਲ ਸੁਣਨ ਵਾਲੀ ਆ ਵੀ ਇਸ਼ਕ ਵਿੱਚ ਅੰਨ੍ਹਾ ਹੋਇਆ ਇਨਸਾਨ ਕੀ ਕੀ ਗਲਤੀਆਂ ਕਰਦਾ। ਇੱਕ 45 ਕੁ ਸਾਲ ਦਾ ਇਨਸਾਨ ਸੀ, ਉਹਦੇ ਘਰ ਵਾਲੀ ਮਰ ਜਾਂਦੀ ਹੈ। ਜ਼ਮੀਨ ਉਹਦੇ ਕੋਲੇ ਕਾਫੀ ਹੁੰਦੀ ਹੈ, 400-500 ਵਿੱਘੇ, ਪਿਛਲੇ ਪੁਰਾਣੇ ਜ਼ਮਾਨੇ ਦੀ ਗੱਲ ਹੈ, ਪਰ ਸੱਚੀ ਇਹ। ਅਤੇ ਉਹਦੀ ਜ਼ਮੀਨ ਦੇ ਵਿੱਚ ਉਸ ਟਾਈਮ ਭੱਠਾ ਲੱਗਿਆ ਹੋਇਆ ਸੀ ਉਹਦਾ ਆਪਦਾ। ਪੈਸਾ ਬਹੁਤ ਸੀ, ਔਲਾਦ ਹੈ ਨਹੀਂ ਸੀ। ਅਤੇ ਰਿਸ਼ਤੇਦਾਰਾਂ ਨੇ ਬਹੁਤ ਕਿਹਾ ਵੀ ਪੈਸਾ ਐਵੇਂ ਕਿਸੇ ਕੋਲੇ ਜਾਊ, ਵੀ ਤੂੰ ਸ਼ਾਦੀ ਕਰਵਾ ਲਾ। ਪਹਿਲਾਂ ਤਾਂ ਉਹ ਨਾ ਨਾ ਕਰਦਾ ਰਿਹਾ। ਇਸੇ ਤਰ੍ਹਾਂ ਉਹਨੇ 10 ਸਾਲ ਲੰਘਾ ਤੇ 55 ਸਾਲ ਦੀ ਉਮਰ ਹੋ ਗਈ। ਚਲੋ, ਇੱਕ ਰਿਸ਼ਤਾ ਆਇਆ, ਕੁੜੀ ਬਹੁਤ ਸੋਹਣੀ ਸੁਨੱਖੀ ਅਤੇ ਉਮਰ ਦੀ ਵੀ 21-22 ਸਾਲਾਂ ਦੀ, ਅਤੇ ਆਪ ਵੀ ਕੰਮ ਕਰਕੇ ਔਰ ਨੌਕਰਾਂ ਤੋਂ ਕਰਵਾ ਕੇ ਅੱਕ ਥੱਕ ਗਿਆ ਸੀ। ਉਹਨੇ ਸੋਚਿਆ ਵੀ ਹੁਣ ਕਿੰਨਾ ਕੁ ਚਿਰ ਇਸ ਤਰ੍ਹਾਂ ਸਾਰਾਂਗੇ, ਚਲੋ ਕੋਈ ਗੱਲ ਨਹੀਂ, ਸ਼ਾਦੀ ਕਰਵਾ ਲੈਂਦੇ ਹਾਂ, ਸਮਝਦਾਰ ਦੱਸਦੇ ਨੇ ਕੁੜੀ। ਅਤੇ ਸ਼ਾਦੀ ਕਰਵਾ ਲਈ। ਅਤੇ ਕੁੜੀ ਨੂੰ ਪਹਿਲਾਂ ਪੁੱਛਿਆ ਗਿਆ ਵੀ ਤੇਰੇ ਉਸ ਜ਼ਮਾਨੇ ਦੇ ਵਿੱਚ ਮਾਂ-ਬਾਪ ਨੇ ਪੁੱਛਿਆ ਵੀ ਤੈਨੂੰ ਠੀਕ ਆ, ਵੀ ਇੰਨਾ ਕੁਛ ਆ, ਵੀ ਬਹੁਤ ਕੁਛ ਤੂੰ ਰਾਜ ਕਰੇਂਗੀ, ਤੂੰ ਰਾਣੀ ਬਣ ਕੇ ਰਹੇਂਗੀ। ਅਤੇ ਕੁੜੀ ਲਾਲਚ ਦੇ ਵਿੱਚ ਆ ਗਈ ਵੀ ਹੋਰ ਮੈਨੂੰ ਕੀ ਚਾਹੀਦਾ, ਮੈਂ ਬੁੜੇ ਤੋਂ ਕੀ ਲੈਣਾ, ਵੀ ਮੈਂ ਰਾਣੀ ਤਾਂ ਬਣ ਕੇ ਰਹੂੰਗੀ ਨਾ, ਮੇਰੇ ਕੋਲੇ ਕਾਰਾਂ ਗੱਡੀਆਂ, ਉਸ ਜ਼ਮਾਨੇ ਦੇ ਵਿੱਚ ਸਭ ਕੁਛ ਸੀ। ਅਤੇ ਲਾਲਚ ਪਹਿਲੇ ਯੁੱਗ ਤੋਂ ਚੱਲਿਆ ਆਇਆ, ਕੋਈ ਇਹ ਨਹੀਂ ਹੈ ਵੀ ਹੁਣੇ 21ਵੀਂ ਸਦੀ ਦੇ ਵਿੱਚ ਲੋਕੀ ਲਾਲਚੀ ਹੋਏ ਨੇ, ਨਹੀਂ ਨਹੀਂ, ਭੁਲੇਖਾ, ਪਹਿਲਾਂ ਤੋਂ ਹੀ ਨੇ। ਅਤੇ ਉਹ ਕੁੜੀ ਥੋੜ੍ਹਾ ਕੁ ਚਿਰ ਬਾਅਦ ਵਿਆਹ ਤੋਂ ਪਛਤਾਉਣਾ ਲੱਗ ਗਈ, ਪਛਤਾਉਣਾ ਸ਼ੁਰੂ ਹੋ ਗਈ, ਮਨ ਦੇ ਵਿੱਚ ਪਛਤਾਵਾ ਹੋ ਗਿਆ ਵੀ ਮੈਂ ਤਾਂ ਗਲਤੀ ਕਰ ਬੈਠੀ ਇਸ ਬੁੱਢੜੇ ਨਾਲ ਵਿਆਹ ਕਰਾ ਕੇ। ਚਲੋ, ਟਾਈਮ ਨਿਕਲਦਾ ਗਿਆ, 2 ਕੁ ਮਹੀਨੇ ਬਾਅਦ ਉਹ ਨਾਲ ਇੱਕ ਬਾਗ ਸੀ, ਬਾਗ ਦੇ ਵਿੱਚ ਜਾ ਕੇ ਬੈਠਣ ਲੱਗੀ ਇਕੱਲੀ। ਹੁਣ ਪਤਾ ਵੀ ਬਾਗ ਦੇ ਵਿੱਚ ਅਨੇਕਾਂ ਲੋਕੀ ਆਉਂਦੇ ਨੇ, ਚੰਗੇ ਵੀ ਅਤੇ ਮਾੜੇ ਵੀ। ਉਸ ਬਾਗ ਦਾ ਜਿਹੜਾ ਮਾਲੀ ਸੀ, ਨੌਜਵਾਨ ਮੁੰਡਾ ਸੀ। ਉਹਨੇ ਦੇਖਿਆ ਵੀ ਕੁੜੀ ਬੜੀ ਸੋਹਣੀ ਸੁਨੱਖੀ ਆ, ਪੁੱਛਣ ਲੱਗ ਗਿਆ। ਗੱਲਾਂ ਕਰਦੇ ਕਰਦੇ, ਚਲੋ ਰੋਜ਼ ਉਹਨਾਂ ਨੇ ਉੱਥੇ ਬੈਠ ਕੇ ਗੱਲਾਂ ਕਰਨੀਆਂ। ਇੱਕ ਨੇ ਟਾਈਮ 2-4 ਮਹੀਨੇ ਨਿਕਲਦੇ ਰਹੇ, ਉਹਨਾਂ ਦਾ ਜਿਹੜਾ ਆਪਸ ਵਿੱਚ ਗੱਲਬਾਤ ਸੀ ਵੱਧਦੀ ਗਈ। ਇੱਕ ਦਿਨ ਉਹ ਮੁੰਡਾ ਨੌਜਵਾਨ ਕੁੜੀ ਨੂੰ ਉਹਨੂੰ ਕਹਿਣ ਲੱਗਿਆ ਵੀ ਤੇਰਾ ਪਤੀ ਬਹੁਤ ਅਮੀਰ ਆ, ਤੂੰ ਉਹਦੇ ਰਹਿਣਾ ਨਹੀਂ ਚਾਹੁੰਦੀ ਵੀ ਉਹ ਬੁੜਾ ਵਾ, ਵੀ ਜੇ ਇੱਥੋਂ ਭੱਜ ਕੇ ਜਾ ਕੇ ਆਪਾਂ ਦੂਜੇ ਸ਼ਹਿਰ ਦੇ ਵਿੱਚ ਵਸ ਜਾਈਏ, ਆਪਾਂ ਵਿਆਹ ਕਰਵਾ ਲਈਏ, ਵੀ ਮੈਂ ਇੰਨਾ ਤਾਂ ਅਮੀਰ ਨਹੀਂ ਗਾ ਵੀ ਜਿਹੜਾ ਤੇਰਾ ਖਰਚਾ ਚੱਕ ਲੂੰਗਾ ਜਾਂ ਮੈਂ ਕਿਸੇ ਸ਼ਹਿਰ ਦੇ ਦੂਜੇ ਵਿੱਚ ਜਾ ਕੇ ਸੈੱਟ ਹੋ ਜਾਊਂਗਾ। ਤੂੰ ਐਂ ਕਰ ਵੀ ਜਿੰਨੀ ਵੀ ਤੇਰੇ ਪਤੀ ਕੋਲੇ ਧਨ ਦੌਲਤ ਆ, ਗਹਿਣਾ ਗੱਟਾ ਸਾਰਾ ਲੈ ਆ।
ਦੋਨਾਂ ਜਣਿਆਂ ਨੇ ਪੱਕਾ ਮਨ ਬਣਾ ਲਿਆ। ਉਸ ਮੁੰਡੇ ਨੇ ਉਸ ਟਾਈਮ ਜੋ ਵੀ ਨਸ਼ੇ ਦੀ ਚੀਜ਼ ਹੋਊ, ਜਿਹਦੇ ਨਾਲ ਬੰਦਾ ਉੱਠੇ ਨਾ, ਉਹਨੇ ਉਹ ਉਹਨੂੰ ਦਿੱਤੀ ਵੀ ਅੱਜ ਦੁੱਧ ਦੇ ਵਿੱਚ ਦੇ ਦੀਂ। ਉਹਨੇ ਖਾਣਾ ਖਾਧਾ ਉਸਦੇ ਪਤੀ ਨੇ ਅਤੇ ਖਾਣੇ ਤੋਂ ਬਾਅਦ ਦੁੱਧ ਦਿੱਤਾ, ਜਿਵੇਂ ਅੱਗੇ ਰੋਜ਼ ਦਿੰਦੀ ਸੀ, ਅਤੇ ਦੁੱਧ ਪੀਣ ਸਾਰ ਉਹਨੂੰ ਬਹੁਤ ਗਹਿਰੀ ਨੀਂਦ ਆ ਗਈ। ਜਦੋਂ ਗਹਿਰੀ ਨੀਂਦ ਆ ਗਈ ਤਾਂ ਉਹਨੇ ਉਹਦੇ ਸਿਰਹਾਣਿਓਂ ਚਾਬੀਆਂ ਚੱਕੀਆਂ ਅਤੇ ਤਿਜੋਰੀ ਦੇ ਵਿੱਚੋਂ ਜੋ ਵੀ ਗਹਿਣਾ ਗੱਟਾ ਸੀ, ਪੈਸਾ ਧੇਲਾ ਸੀ, ਸਾਰਾ ਕੁਝ ਚੱਕ ਲਿਆ। ਜਿੰਨਾ ਪਾ ਹੋਇਆ ਜੇਵਰ ਵਗੈਰਾ ਸਾਰੇ ਪਾ ਲਏ, ਟੂਮਾਂ ਜਿਹੜੀਆਂ ਨਾ ਪਾ ਹੋਈਆਂ ਜ਼ਿਆਦਾ ਸੀ ਬਹੁਤ, ਅਤੇ ਉਹ ਉਹਨੇ ਇੱਕ ਪੋਟਲੀ ਦੇ ਵਿੱਚ ਜਿਹਦੇ ਵਿੱਚ ਪੈਸੇ ਬੰਨ੍ਹੇ ਅਤੇ ਉਹਦੇ ਵਿੱਚ ਪੋਟਲੀ ਦੇ ਵਿੱਚੋਂ ਟੂਮਾਂ ਵੀ ਬੰਨ੍ਹ ਲਈਆਂ ਅਤੇ ਇਕੱਠਾ ਕਰਕੇ ਭੂਰੀ ਦੀ ਬੁੱਕਲ ਮਾਰ ਕੇ ਮੂੰਹ ਨੇਰੇ ਜੇ ਬਾਹਰ ਨਿਕਲ ਜਾਂਦੇ, ਜਿੱਥੇ ਉਹਨਾਂ ਦਾ ਮਤਾ ਪਾਇਆ ਹੋਇਆ ਸੀ ਵੀ ਆਪਾਂ ਇੱਥੇ ਇਕੱਠੇ ਹੋਵਾਂਗੇ। ਅਤੇ ਉੱਥੇ ਇਕੱਠੇ ਹੁੰਦੇ ਨੇ ਅਤੇ ਮੂਹਰੇ ਇੱਕ ਨਦੀ ਹੁੰਦੀ ਹੈ ਜਿਹੜੀ ਉਹਨਾਂ ਨੇ ਪਾਰ ਕਰਨੀ ਹੁੰਦੀ ਆ। ਨਦੀ ਪਾਰ ਕਰਨ ਤੋਂ ਪਹਿਲਾਂ ਉਹਨਾਂ ਨੇ 2 ਮਿੰਟ ਖੜ੍ਹ ਕੇ ਸੋਚਿਆ ਦੋਨਾਂ ਜਣਿਆਂ ਨੇ ਵੀ ਨਦੀ ਬਹੁਤ ਚੜ੍ਹੀ ਹੋਈ ਹੈ, ਜੇ ਆਪਾਂ ਅੱਜ ਨਦੀ ਨਾ ਪਾਰ ਕੀਤੀ, ਤੂੰ ਵਾਪਸ ਜਾਂਦੀ ਹੈ ਤਾਂ ਤੇਰਾ ਪਤੀ ਪਤਾ ਨਹੀਂ ਤੇਰੇ ਨਾਲ ਕੀ ਕੀ ਕਰੂਗਾ ਅਤੇ ਤੇਰਾ ਸਾਰਾ ਪਤਾ ਵੀ ਲੱਗ ਜੂਗਾ ਵੀ ਇਹ ਘਰੋਂ ਸਮਾਨ ਲੈ ਕੇ ਭੱਜੀ ਸੀ। ਉਹ ਕਹਿੰਦੀ ਹਾਂ, ਇਹ ਗੱਲਾਂ ਦੇ ਨਾਲ ਮੈਂ ਸਹਿਮਤ ਹਾਂ ਵੀ ਮੈਂ ਹੁਣ ਭੱਜ ਕੇ ਹੁਣ ਵਾਪਸ ਮੁੜਨ ਖਾਤਰ ਥੋੜ੍ਹੇ ਹੀ ਆਈ ਹਾਂ। ਉਹ ਕਹਿੰਦਾ ਦੇਖੋ ਵੀ ਜਿਹੜਾ ਆਪਣੇ ਕੋਲੇ ਗਹਿਣਾ ਗੱਟਾ ਵਾ, ਉਦੋਂ ਚਾਂਦੀ ਦੇ ਰੁਪਈਏ ਹੁੰਦੇ ਸੀ, ਉਹਨਾਂ ਦਾ ਵਜ਼ਨ ਵੀ ਕਹਿੰਦੇ ਕਾਫੀ ਜ਼ਿਆਦਾ ਹੁੰਦਾ ਸੀ। ਉਹ ਕਹਿੰਦਾ ਵੀ ਇਹ ਮੈਂ ਆਪਦੇ ਲੱਕ ਦੇ ਨਾਲ ਬੰਨ੍ਹ ਕੇ ਪਰਲੇ ਪਾਸੇ ਰੱਖਿਆ ਹੋਣਾ ਕਿਸੇ ਝਾੜ ਦੇ ਵਿੱਚ, ਉਸ ਤੋਂ ਬਾਅਦ ਮੈਂ ਤੈਨੂੰ ਵੀ ਆਪਦੀ ਪਿੱਠ ਦੇ ਉੱਤੇ ਬੰਨ੍ਹ ਕੇ ਲੈ ਜਾਊਂਗਾ ਇਸ ਤਰ੍ਹਾਂ ਹੀ। ਉਹ ਕਹਿੰਦੀ ਠੀਕ ਆ। ਉਹਦੇ ਕੋਲ ਜੋ ਵੀ ਪੋਟਲੀ ਦੇ ਵਿੱਚ ਬੰਨ੍ਹਿਆ ਹੋਇਆ ਚਾਂਦੀ ਦੇ ਰੁਪਈਏ ਸੀ, ਟੂਮਾਂ ਸੀ ਜਾਂ ਜਿਹੜੀਆਂ ਪਾਈਆਂ ਹੋਈਆਂ ਸੀ, ਉਹਨੇ ਸਾਰੀਆਂ ਉਸ ਬੰਦੇ ਦੇ ਸਪੁਰਦ ਕਰਤੀਆਂ ਅਤੇ ਉਹਨੇ ਆਪਦੇ ਲੱਕ ਦੇ ਨਾਲ ਬੰਨ੍ਹੀਆਂ ਅਤੇ ਤਿਰਨ ਜਾਣਦਾ ਸੀਗਾ ਅਤੇ ਉਹਨੇ ਆਪਦੀ ਤਿਰ ਕੇ ਨਦੀ ਪਾਰ ਕਰ ਲਈ। ਹੁਣ ਉਹ ਖੜ੍ਹੀ ਇੱਧਰਲੇ ਬੰਨੇ ਆ ਅਤੇ ਉਹ ਨਦੀ ਪਾਰ ਕਰਨ ਚਲਿਆ ਗਿਆ। ਟਾਈਮ ਨਿਕਲਦਾ ਗਿਆ, ਸੋਚਦੀ ਰਹੀ ਵੀ ਉਹ ਵਾਪਸ ਨਹੀਂ ਆਇਆ। ਕਦੇ ਸੋਚਦੀ ਆ ਡੁੱਬ ਨਾ ਗਿਆ ਹੋਵੇ, ਕਦੇ ਕੁਛ ਕਦੇ ਕੁਛ, ਕਿੰਨੇ ਵਿਚਾਰ ਮਨ ਦੇ ਵਿੱਚ ਆਏ, ਪਰ ਉਸ ਇਨਸਾਨ ਦੇ ਤਾਂ ਮਨ ਵਿੱਚ ਇੱਕ ਹੋਰ ਹੀ ਬੇਈਮਾਨੀ ਸੀ। ਅਤੇ ਟੂਮਾਂ ਲੈ ਕੇ ਉੱਥੋਂ ਉਹਦਾ ਨਦੀ ਪਾਰ ਕੀਤੀ ਅਤੇ ਤਿੱਤਰ ਹੋਇਆ। ਅਤੇ ਜਿਹੜੀ ਉਹ ਕੁੜੀ ਸੀ ਉਹ ਉੱਥੇ ਹੀ ਖੜ੍ਹੀ ਸੋਚਦੀ ਆ, ਕਦੇ ਕੁਛ ਸੋਚਦੀ ਆ, ਕਦੇ ਕੁਛ ਵਿਚਾਰ ਆਉਂਦੇ ਨੇ ਮਨ ਦੇ ਵਿੱਚ। ਕਹਿੰਦੀ ਮੈਂ ਤਾਂ ਉਹ ਕੰਮ ਹੋਇਆ ਵੀ ਨਾ ਮੈਂ ਘਰ ਦੀ ਅਤੇ ਨਾ ਮੈਂ ਘਾਟ ਦੀ, ਵੀ ਮੈਂ ਹੁਣ ਨਦੀ ਦੇ ਵਿੱਚ ਛਾਲ ਮਾਰਾਂ, ਇਹਦੇ ਨਾਲ ਤਾਂ ਮੈਨੂੰ ਮਰਨਾ ਹੀ ਚੰਗਾ। ਉਸ ਨੇ ਅਖੀਰ ਦੇ ਵਿੱਚ ਇਹੀ ਫੈਸਲਾ ਲਿਆ, ਨਦੀ ਦੇ ਵਿੱਚ ਛਾਲ ਮਾਰਨੀ।